ਸਿਮਰਉ ਅੰਗਦ।
ਦੋਖ ਨਿਕੰਦਨ।
ਅਮਰਦਾਸ ਗੁਰ ਹਿਰਦੇ ਧਿਆਵੋ।
ਹਿਰਦੈ ਧਿਆਵੋ।
ਸ਼੍ਰੀ ਗੁਰੂ ਰਾਮਦਾਸ।
ਗੁਣ ਗਾਵੋ।
ਸ਼੍ਰੀ ਅਰਜਨ ਬਿਘਨਨ ਕੇ ਨਾਸ਼ਕ।
ਬਿਘਨਨ ਕੇ ਨਾਸ਼ਕ।
ਸ਼੍ਰੀ ਗੁਰੂ ਹਰਗੋਬਿੰਦ।
ਸ਼ੁਭ ਸੁਮਤਿ ਪ੍ਰਕਾਸ਼ਕ।
ਸ਼੍ਰੀ ਹਰਿ ਰਾਇ ਨਮੋ ਕਰ ਜੋਰੀ।
ਨਮੋ ਕਰ ਜੋਰੀ।
ਸ਼੍ਰੀ ਗੁਰੂ ਹਰਿਕ੍ਰਿਸ਼ਨ।
ਮਨਾਏ ਬਹੋਰੀ।
ਸ਼੍ਰੀ ਤੇਗ ਬਹਾਦਰ।
ਪਰਮ ਕਿਰਪਾਲਾ, ਪਰਮ ਕਿਰਪਾਲਾ।
ਸ਼੍ਰੀ ਗੁਰੂ ਗੋਬਿੰਦ।
ਸਿੰਘ ਵਿਸਾਲਾ।
ਤਾਰੋ ਤਰਾ ਪਰ ਪੁਨ ਪੁਨ ਸੀਸਾ।
ਪੁਨ ਪੁਨ ਸੀਸਾ।
ਬੰਦੋ ਬਾਰ।
ਬਾਰ ਜਗਦੀਸਾ।
ਜਿਸ ਮਹਿ ਅੰਮ੍ਰਿਤ ਗਿਆਨ ਹੈ।
ਮਾਣਕ ਭਗਤ ਵਿਰਾਗਾ।
ਸ੍ਰੀ ਗੁਰੂ ਗ੍ਰੰਥ ਸਾਹਿਬ ਉਦਦ।
ਬੰਦਉ ਕਰ ਅਨੁਰਾਗ।
ਸ੍ਰੀ ਗੁਰ ਸ਼ਬਦ ਕਮਾਏ ਜਿਨਾ।
ਜੀਤੇ ਪੰਚ ਵਿਕਾਰ।
ਤਿਨ ਸੰਤਨ ਕਉ ਬੰਦਨਾ।
ਸਿਰ ਚਰਨਨ ਪਰ ਧਾਰ।
ਏਕ ਓੰਕਾਰਾ ਸਤਿਗੁਰੂ।
ਤੇਹ ਪ੍ਰਸਾਦ ਸਚ ਹੋਏ।
ਵਾਹਿਗੁਰੂ ਜੀ ਕੀ ਫਤਿਹ ਹੈ।
ਬਿਘਨ ਬਿਨਾਸਨ ਸੋਏ।
ਵਾਹਿਗੁਰੂ ਜੀ ਕੀ ਫਤਿਹ ਹੈ।
ਬਿਘਨ ਬਿਨਾਸਨ ਸੋਏ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੱਚਿਦਾਨੰਦ ਦੁਹਨ ਮਹਿ ਰਹਿਓ, ਜਾਂ ਤੇ ਇਕ ਤਾ ਦੋਨੋਂ ਲਹਿਓ। ਜਥਾ ਅਗਨ ਕੇ ਗੁਣ ਹੈ ਤੀਨ, ਦਾਹਕ ਹੁੜਨ ਪੁਕਾਸ਼ਨ ਚੀਨ। ਸੱਚਿਦਾਨੰਦ ਦੁਹਨ ਮਹਿ ਰਹਿਓ।
Waheguru ji ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨ ਸਤਿਕਾਰਯੋਗ ਜੁਗੋ ਜੁਗ ਅਟਲ ਸ਼ਬਦ ਗੁਰੂ ਚਵਰ ਤਖਤ ਛਤਰ ਦੇ ਮਾਲਕ, ਦਸਾਂ ਪਾਤਸ਼ਾਹੀਆਂ ਦੀ ਜੋਤ ਸਮਰੱਥ ਪ੍ਰਤੱਖ ਹਾਜ਼ਰ ਨਾਜ਼ਰ ਸਤਿਗੁਰੂ, ਵਾਲੀਏ ਕੁਲ ਆਲਮ ਸਰਵਰੇ ਕਾਇਨਾਤ ਖੰਡਾਂ ਬ੍ਰਹਮੰਡਾਂ ਦੇ ਮਾਲਕ, ਪਤਿਤ ਪਾਵਨ ਭਗਤ ਵਛਲ ਕਿਰਪਾ ਦੇ ਖਜ਼ਾਨੇ, ਧੰਨ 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 ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਐਸੇ ਦੀਨ ਦਿਆਲ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਦੀ ਅਪਰੇ ਅਪਾਰ ਕਿਰਪਾ ਰਹਿਮਤ ਬਖਸ਼ਿਸ਼ ਦਾ ਸਦਕਾ ਸ਼੍ਰੀ ਦਸ਼ਮੇਸ਼ ਪਿਤਾ ਜੀ, ਸ਼੍ਰੀ ਕਲਗੀਧਰ ਜੀ, ਪੰਥ ਵਾਲੀ ਅੰਮ੍ਰਿਤ ਦੇ ਦਾਤੇ ਸਤਿਗੁਰੂ ਸਾਹਿਬ ਕਮਾਲ ਬਾਦਸ਼ਾਹ ਦਰਵੇਸ਼ ਧੰਨ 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 ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਦੇ ਮਹਾਨ ਪਾਵਨ ਪਵਿੱਤਰ ਇਤਿਹਾਸਕ ਮੁਕੱਦਸ ਅਸਥਾਨ ਤਖ਼ਤ ਸ਼੍ਰੀ ਕੇਸਗੜ੍ਹ ਸਾਹਿਬ ਜੀ ਵਿਖੇ ਹਾਜ਼ਰੀਆਂ ਭਰ ਰਹੇ, ਯਾਤਰਾ ਕਰਦਿਆਂ ਸਾਹਿਬਾਂ ਜੀ ਦੀ ਪਾਵਨ ਗੁਰਸੰਗਤ ਪੰਗਤ ਦਾ ਲਾਹਾ ਲੈ ਰਹੇ ਗੁਰੂ ਸਵਾਰੇ, ਗੁਰੂ ਪਾਤਸ਼ਾਹ ਜੀ ਦੀ ਸਾਜੀ ਨਿਵਾਜੀ ਸਾਧ ਸੰਗਤ ਜੀ, ਆਪ ਜੀ ਵਡਭਾਗੇ ਹੋ। ਵੱਡਿਆਂ ਭਾਗਾਂ ਸਦਕਾ ਗੁਰੂ ਬਖਸ਼ੀ ਉਦਮ ਉਪਰਾਲੇ ਪ੍ਰੇਰਨਾ ਦੁਆਰਾ ਸਾਹਿਬਾਂ ਜੀ ਦੇ ਚਰਨ ਪਰਸਦਿਆਂ ਸਤਿਗੁਰੂ ਜੀ ਨੂੰ ਨਤਮਸਤਕ ਹੁੰਦਿਆਂ ਗੁਰੂ ਕੀ ਸੰਗਤ ਵਿੱਚ ਸੱਜ ਕੇ ਬੈਠ ਕੇ ਜੀਵਨ ਦੀਆਂ ਘੜੀਆਂ ਸਮੇਂ ਸਵਾਸਾਂ ਨੂੰ ਸਫਲਿਆਂ ਕਰਨ ਦਾ ਸੁਭਾਗ ਪ੍ਰਾਪਤ ਹੋ ਰਿਹਾ ਹੈ। ਪਾਵਨ ਅਸਥਾਨ ਤੇ ਲੜੀਵਾਰ ਸਾਹਿਬਾਂ ਦੇ ਜੀਵਨ ਬਿਰਤਾਂਤ, ਗੁਰ ਇਤਿਹਾਸ, ਜੀਵਨ ਚੋਜਾਂ ਦੀ ਲੜੀਵਾਰ ਕਥਾ ਵਿਚਾਰ ਚੱਲ ਰਹੀ ਹੈ। ਦਸ਼ਮੇਸ਼ ਪਿਤਾ ਧੰਨ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਹੁਕਮ ਪਾ ਕੇ ਭਾਈ ਸਾਹਿਬ ਭਾਈ ਦਇਆ ਸਿੰਘ ਜੀ, ਪੰਜਾਂ ਪਿਆਰਿਆਂ ਦੇ ਮੁਖੀ ਸਿੱਖ ਸਿੰਘ ਜੀ, ਸਿੰਘਾਂ ਵੱਲੋਂ ਕੀਤੇ ਹੋਏ ਪ੍ਰਸ਼ਨਾਂ ਦੇ ਸਵਾਲਾਂ ਦੇ ਯਥਾਰਥ ਉੱਤਰ ਦਿੰਦੇ ਹਨ। ਜਿਨ੍ਹਾਂ ਪ੍ਰਸੰਗਾਂ ਦਾ ਨਾਮ ਹੈ ਬ੍ਰਹਮ ਗਿਆਨ ਉਪਦੇਸ਼। ਆਤਮਾ ਤੇ ਬ੍ਰਹਮ ਦਾ ਨਿਰਣਾ ਕਰਦੇ ਹੋਏ ਭਾਈ ਸਾਹਿਬ ਜੀ ਆਤਮਾ ਬ੍ਰਹਮ ਬਾਰੇ ਵਿਚਾਰ ਸਮਝਾ ਰਹੇ ਨੇ ਕਿ ਜਿਹੜਾ ਅਗਿਆਨ ਹੈ ਨਾ, ਇਹ ਅਗਿਆਨ ਵੀ ਬ੍ਰਹਮ ਦੇ ਆਸਰੇ ਹੀ ਹੈ। ਅਗਿਆਨਤਾ ਵੀ ਬ੍ਰਹਮ ਵਿੱਚੋਂ ਹੀ ਪੈਦਾ ਹੋਈ ਹੈ। ਤਾਈਏ ਕਲਗੀਧਰ ਸਾਹਿਬ ਜੀ ਕਹਿੰਦੇ ਨੇ, ਨਮੋ ਅੰਧਕਾਰੇ, ਹੇ ਅੰਧਕਾਰ ਹਨੇਰਾ ਰੂਪ ਵਾਹਿਗੁਰੂ, ਤੈਨੂੰ ਨਮਸਕਾਰ ਹੈ। ਜਿੱਥੇ ਆਖਿਆ ਹੈ ਕਿ ਤੂੰ ਰੌਸ਼ਨੀ ਦਾ ਮਾਲਕ ਹੈ, ਚਾਨਣ ਮੁਨਾਰਾ ਹੈ, ਉੱਥੇ ਅੰਧਕਾਰ ਰੂਪ ਵੀ ਤੂੰ ਹੀ ਹੈ।
ਸੋ ਜਿਹੜਾ ਅਗਿਆਨ ਬ੍ਰਹਮ ਦੇ ਆਸਰੇ ਹੋ ਕੇ ਰਹਿੰਦਾ ਹੈ, ਇਹਦਾ ਇੱਕ ਦ੍ਰਿਸ਼ਟਾਂਤ ਭਾਈ ਸਾਹਿਬ ਜੀ ਨੇ ਇੱਥੇ ਦਿੱਤਾ ਹੈ। ਵਿਚਾਰਵਾਨ ਇਸ ਨੂੰ ਵਿਚਾਰ ਕੇ ਵੇਖਣ, ਉਹਨਾਂ ਨੂੰ ਆਪਣੇ ਆਪ ਹੀ ਸੋਝੀ ਹੋ ਜਾਏਗੀ, ਪਤਾ ਲੱਗ ਜਾਏਗਾ ਕਿ ਕਿਵੇਂ ਅਗਿਆਨਤਾ ਦਾ ਪਰਦਾ ਸਾਡੇ ਮਨ ਮਤ ਤੇ ਪਿਆ ਰਹਿੰਦਾ ਹੈ। ਬ੍ਰਹਮ ਦੀ ਅੰਸ਼ ਆਤਮਾ ਦੀ ਸਾਨੂੰ ਲਖਤਾ ਸੋਝੀ ਨਹੀਂ ਹੁੰਦੀ। ਦ੍ਰਿਸ਼ਟਾਂਤ ਦਿੱਤਾ ਗਿਆ, ਜਿਵੇਂ ਇੱਕ ਕੋਠਾ, ਇੱਕ ਕਮਰਾ ਏ, ਉਸ ਕਮਰੇ ਦੇ ਅੰਦਰ ਹਨੇਰਾ ਹੁੰਦਾ ਹੈ। ਉਹ ਹਨੇਰਾ ਕਿੱਥੋਂ ਪੈਦਾ ਹੋ ਗਿਆ? ਕਮਰੇ ਦੇ ਕਾਰਨ ਕੰਧਾਂ ਬਣ ਗਈਆਂ, ਛੱਤ ਬਣ ਗਈ, ਅੰਦਰ ਹਨੇਰਾ ਬਣ ਗਿਆ। ਸੋ ਜੇ ਕਮਰਾ ਨਹੀਂ ਤੇ ਹਨੇਰਾ ਵੀ ਨਹੀਂ। ਹਨੇਰੇ ਦਾ ਜਨਮ ਵੀ ਕਮਰੇ ਤੋਂ ਹੀ ਹੈ। ਕਮਰੇ ਦੇ ਆਸਰੇ ਹੋ ਕੇ ਹਨੇਰਾ ਰਹਿੰਦਾ ਹੈ, ਕਮਰੇ ਨੂੰ ਹੀ ਢੱਕ ਲੈਂਦਾ ਹੈ। ਹਨੇਰੇ ਵਿੱਚ ਪਈ ਹੋਈ ਕੋਈ ਵਸਤੂ ਅੰਦਰ ਜਾਂ ਕਮਰੇ ਦੀ ਛੱਤ, ਕੰਧਾਂ ਨਹੀਂ ਦਿਖਾਈ ਦਿੰਦੀਆਂ, ਕਿਉਂਕਿ ਹਨੇਰਾ ਕਮਰੇ ਤੋਂ ਪੈਦਾ ਹੋ ਕੇ ਕਮਰੇ ਨੂੰ ਹੀ ਢੱਕ ਲੈਂਦਾ ਹੈ। ਇਸੇ ਹੀ ਤਰ੍ਹਾਂ ਭਾਈ ਸਾਹਿਬ ਕਹਿੰਦੇ, ਇਮ ਹੀ ਜਾਣੋ ਰੂਪ ਬ੍ਰਹਮ ਕੋ, ਤਿਸ ਤੇ ਹੀ ਉਪਜਿਓ ਅਗਿਆਨ, ਜਾਂ ਤੇ ਅਹਿ ਆਸਰੋ ਜਾਨ। ਬ੍ਰਹਮ ਦਾ ਰੂਪ ਵੀ ਇਸੇ ਤਰ੍ਹਾਂ ਸਮਝੋ, ਇਹ ਅਗਿਆਨ ਬ੍ਰਹਮ ਤੋਂ ਪੈਦਾ ਹੋਇਆ, ਬ੍ਰਹਮ ਦੇ ਆਸਰੇ ਹੋ ਕਰਕੇ ਰਹਿੰਦਾ ਹੈ। ਸੋ ਅਗਿਆਨ ਦਾ ਆਸਰਾ ਵੀ ਬ੍ਰਹਮ ਹੀ ਹੈ, ਪਰੰਤੂ ਇਹ ਅਗਿਆਨ ਜਿਹੜਾ ਹੈ, ਬ੍ਰਹਮ ਕੋ ਲਖਨ ਦੇਤ ਨ ਸੋਏ, ਜਾਂ ਤੇ ਵਿਸ਼ੇ ਬ੍ਰਹਮ ਹੀ ਹੋਏ। ਇਹ ਅਗਿਆਨ ਬ੍ਰਹਮ ਨੂੰ ਨਹੀਂ ਲਖਣ ਦਿੰਦਾ, ਨਹੀਂ ਜਾਣਨ ਦਿੰਦਾ, ਬ੍ਰਹਮ ਦੀ ਸਮਝ ਨਹੀਂ ਪੈਣ ਦਿੰਦਾ, ਕਿਉਂਕਿ ਅਗਿਆਨਤਾ ਦਾ ਪਰਦਾ ਇੰਨਾ ਬਰੀਕ, ਇੰਨਾ ਸੂਖਮ ਹੈ, ਬਾਹਰੀ ਤੌਰ ਤੇ ਨਹੀਂ ਦਿਸਦਾ। ਤੇ ਇਹ ਅਗਿਆਨ ਫਿਰ ਬ੍ਰਹਮ ਨੂੰ ਢੱਕ ਲੈਂਦਾ ਹੈ, ਆਤਮ ਸਰੂਪ ਦੀ ਸਾਨੂੰ ਸੋਝੀ ਨਹੀਂ ਹੁੰਦੀ। ਇਸ ਕਰਕੇ ਬ੍ਰਹਮ ਦਾ ਹੀ ਵਿਸ਼ਾ ਹੈ। ਅਗਿਆਨ ਦੀਆਂ ਅੱਗੇ ਦੋ ਸ਼ਕਤੀਆਂ ਵਰਣਨ ਕੀਤੀਆਂ ਨੇ ਕਿ ਅਗਿਆਨ ਦੇ ਕੋਲ ਦੋ ਕਲਾ, ਦੋ ਸ਼ਕਤੀਆਂ ਹਨ। ਇੱਕ ਹੈ ਅਵਰਨ ਸ਼ਕਤੀ, ਦੂਸਰੀ ਹੈ ਵਿਖੇਪ ਸ਼ਕਤੀ। ਅਵਰਨ ਸ਼ਕਤੀ, ਬ੍ਰਹਮ ਕਰਿਓ ਅਛਾਦਨ ਜਾਹੇ, ਜਿਸ ਤੇ ਜਾਣ ਸਕੇ ਕਿਮ ਨਾਹੇ। ਇਹ ਅਵਰਨ ਸ਼ਕਤ ਦ੍ਰਿੜ ਅਹੇ, ਜਿਸ ਕੇ ਭਏ ਜੀਵ ਜਗ ਬਹਿ।
ਜਿਸ ਅਵਰਨ ਸ਼ਕਤੀ ਨੇ ਬ੍ਰਹਮ ਤੋਂ ਪੈਦਾ ਹੋ ਕੇ ਬ੍ਰਹਮ ਨੂੰ ਢੱਕ ਲਿਆ, ਕੱਜ ਲਿਆ, ਜਿਸ ਕਰਕੇ ਕੋਈ ਬ੍ਰਹਮ ਨੂੰ ਅਗਿਆਨਤਾ ਵਿੱਚ ਫਸ ਕੇ ਜਾਣ ਨਹੀਂ ਸਕਦਾ। ਇਹ ਅਗਿਆਨ ਸ਼ਕਤੀ, ਜਿਹੜੀ ਅਵਰਨ ਸ਼ਕਤੀ ਅਗਿਆਨ ਦੀ, ਬੜੀ ਮਜ਼ਬੂਤ, ਬੜੀ ਪੱਕੀ ਹੈ। ਅਗਿਆਨ ਦੇ ਪਰਦੇ ਦੇ ਹੋਣ ਕਰਕੇ ਜੀਵ ਜੰਮਣ ਮਰਨ ਦੇ ਰੋੜ ਵਿੱਚ ਰੁੜਦੇ ਰਹਿੰਦੇ ਨੇ, 84 ਦੇ ਗੇੜ 'ਚ ਪਏ ਹੋਏ ਭਰਮਦੇ ਰਹਿੰਦੇ ਹਨ। ਦੂਸਰੀ ਹੈ ਵਿਖੇਪ ਸ਼ਕਤੀ। ਵਿਖੇਪ ਸ਼ਕਤੀ ਸਾਡੀ ਨਿਗਾਹ ਦੇ ਵਿੱਚ ਨਾਨਾਪਨ ਪੈਦਾ ਕਰ ਦਿੰਦੀ ਹੈ। ਨਾਨਾਪਨ ਕੀ ਹੈ? ਹਾਥੀ, ਘੋੜੇ, ਜੰਗਲ, ਦਰਖਤ, ਤਰ੍ਹਾਂ ਤਰ੍ਹਾਂ ਦੀਆਂ ਵਸਤੂਆਂ, ਇਹਨਾਂ ਵਿੱਚ ਜਿਹੜੇ ਵੱਖ-ਵੱਖ ਰੂਪ ਵਿਖਾਉਂਦੀ ਹੈ, ਸੋ ਇਸੇ ਦਾ ਨਾਮ ਅਵਰਨ ਸ਼ਕਤੀ, ਵਿਖੇਪ ਸ਼ਕਤੀ। ਸ਼ਬਦ ਵਿਖੇਪ ਇਹੀ ਤਿਸ ਮਾਹੇ, ਏਕੋ ਰੂਪ ਕਿਮੈ ਜਾਣਤ ਨਾਹੀ। ਵਸਤੂਆਂ ਤਾਂ ਵੱਖ-ਵੱਖ ਦਿਸ ਰਹੀਆਂ, ਪਰ ਵਸਤੂ 'ਚ ਬ੍ਰਹਮ ਨਹੀਂ ਦਿਸਦਾ ਕਿ ਰੱਬ ਸਾਰਿਆਂ ਵਿੱਚ ਇੱਕੋ ਹੈ, ਹਾਥੀ 'ਚ ਵੀ, ਘੋੜੇ 'ਚ ਵੀ, ਜੰਗਲ ਵਿੱਚ ਵੀ। ਸੋ ਬ੍ਰਹਮ ਨੂੰ ਵੇਖਣ ਦੀ ਥਾਂ ਤੇ ਬੰਦਾ ਵਸਤੂਆਂ ਵਿੱਚ ਹੀ ਭਰਮ ਜਾਂਦਾ ਹੈ। ਜਿਵੇਂ ਕੋਈ ਕਵੇ ਜੀ ਆਓ ਵੇਖੋ ਚੰਦਰਮਾ, ਉਂਗਲ ਕੀਤੀ ਜਾ ਰਹੀ ਚੰਦਰਮੇ ਵੱਲ, ਪਰ ਕੋਈ ਉਂਗਲ ਫੜ ਕੇ ਬਹਿ ਜਾਵੇ, ਚੰਦਰਮੇ ਵੱਲ ਵੇਖੇ ਹੀ ਨਾ, ਉਂਗਲ ਵੱਲ ਹੀ ਵੇਖੀ ਜਾਵੇ। ਵੇਖਣਾ ਸੀ ਚੰਦਰਮੇ ਵੱਲ, ਪਰ ਵੇਖੀ ਉਂਗਲ ਵੱਲ ਜਾਏ, ਉਂਗਲ ਤੇ ਇੱਕ ਇਸ਼ਾਰਾ ਸੀ ਕਿ ਚੰਦਰਮੇ ਵੱਲ ਵੇਖੋ। ਇਸੇ ਤਰ੍ਹਾਂ ਵੇਖਣਾ ਤਾਂ ਬ੍ਰਹਮ ਸੀ, ਜਤਰ ਤਤਰ ਦਿਸਾ ਵਿਸਾ ਹੋਏ ਫੈਲਿਓ ਅਨੁਰਾਗ, ਪਰ ਉਹਨੂੰ ਛੱਡ ਕੇ ਉਹਦੀਆਂ ਬਣਾਈਆਂ ਵਸਤੂਆਂ, ਪਦਾਰਥ, ਚੀਜ਼ਾਂ ਦੇ ਵਿੱਚ ਹੀ ਬੰਦਾ ਮਸਤ ਹੋ ਕੇ ਰਹਿ ਜਾਂਦਾ, ਆਪਣੇ ਆਪ ਨੂੰ ਭੁੱਲ ਜਾਂਦਾ ਹੈ। ਚੀਜ਼ਾਂ ਵੀ ਜਿਹੜੀਆਂ ਨੇ ਉਹ ਵੱਖ-ਵੱਖ ਰੂਪਾਂ 'ਚ ਬਣੀਆਂ, ਵੱਖ-ਵੱਖ ਹੀ ਨਜ਼ਰ ਆਉਂਦੀਆਂ ਨੇ। ਆਤਮਾ ਰੂਪ ਕੁਛ ਨਹੀਂ ਦਿਸਦਾ, ਕਿਉਂਕਿ ਦ੍ਰਿਸ਼ਟੀ ਨਹੀਂ ਹੈ। ਇਹਦਾ ਨਾਮ ਹੈ ਵਿਖੇਪ ਸ਼ਕਤੀ। ਇਹ ਅਗਿਆਨ ਦੀਆਂ ਦੋ ਸ਼ਕਤੀਆਂ ਨੇ ਜਿਹੜੀਆਂ ਸਾਡੀ ਮੱਤ ਤੇ ਮਨ ਤੇ ਬੜਾ ਤਗੜਾ ਮਜ਼ਬੂਤ ਪਰਦਾ ਪਾਈ ਰੱਖਦੀਆਂ ਨੇ, ਆਤਮਾ ਤੇ ਬ੍ਰਹਮ ਨੂੰ ਜਾਣਨ ਨਹੀਂ ਦਿੰਦੀਆਂ। ਫਿਰ ਇਹ ਪਰਦਾ ਕਿਵੇਂ ਟੁੱਟੇ? ਸ਼ਰਵਨ ਮੰਨਨ ਨਿਧਿਆਸਨ ਦੁਆਰਾ, ਜਬ ਹੋਇਓ ਸਖਿਆਤ ਉਦਾਰਾ। ਗੁਰੂ ਦਾ ਉਪਦੇਸ਼ ਸੁਣਿਆ, ਮੰਨਿਆ, ਕਮਾਈ ਕੀਤੀ। ਕਮਾਈ ਦੇ ਦੁਆਰਾ ਜਦੋਂ ਆਤਮਾ ਸਾਖਸ਼ਾਤ ਪ੍ਰਗਟ ਹੋਇਆ, ਫਿਰ ਇਹ ਆਤਮਾ ਤ੍ਰੈ ਗੁਣ ਤੀਨ ਅਵਸਥਾ ਛੋਰ, ਥਿਰੀ ਬ੍ਰਿਤ ਚੱਲ ਤੁਰੀਆ ਓਰ।
ਰਜੋ ਗੁਣ, ਤਮੋ ਗੁਣ, ਸਤੋ ਗੁਣ ਵਾਲੀ ਬਿਰਤੀ ਛੱਡ ਕੇ, ਜਾਗਰਤ, ਸੁਪਨ, ਸੁਖੋਪਤ ਅਵਸਥਾ ਨੂੰ ਤਿਆਗ ਕੇ ਚੌਥੇ ਥਾਂ ਤੇ ਜਾ ਬਿਰਤੀ ਚੜ੍ਹਦੀ ਹੈ, ਜਿਹਨੂੰ ਕਿਹਾ ਹੈ ਤੁਰੀਆ ਪਦ। ਸੋ ਤੁਰੀਆ ਪਦ ਦੀ ਓਰ ਬਿਰਤੀ ਚੱਲ ਪੈਂਦੀ, ਉੱਥੇ ਜਾ ਕੇ ਸਥਿਰ ਹੋ ਜਾਂਦੀ ਹੈ। ਉਸ ਅਵਸਥਾ ਵਿੱਚ ਫਿਰ ਆਨੰਦਾਤਮ ਮਹਿ ਥਿਰਤਾ ਭਈ, ਜਿਤ ਕਿਤ ਏਕ ਰੂਪ ਹੋਏ ਗਈ। ਆਨੰਦ ਸਰੂਪ ਵਿੱਚ ਟਿਕਾ ਪ੍ਰਾਪਤ ਹੁੰਦਾ, ਫਿਰ ਜਿੱਥੇ ਕਿਤੇ ਇੱਕ ਪ੍ਰਮਾਤਮਾ ਆਤਮਾ ਹੀ ਦਿਸਦਾ ਹੈ। ਜਦੋਂ ਇਹ ਆਤਮ ਗਿਆਨ, ਬ੍ਰਹਮ ਗਿਆਨ ਪੈਦਾ ਹੁੰਦਾ ਹੈ, ਫਿਰ ਜਿਹੜਾ ਅਗਿਆਨ ਹੈ ਆਪਣੀਆਂ ਦੋਵਾਂ ਸ਼ਕਤੀਆਂ ਅਵਰਨ ਤੇ ਵਿਖੇਪ ਦੇ ਸਮੇਤ ਹੀ ਨਾਸ਼ ਹੋ ਜਾਂਦਾ ਹੈ। ਅਗਿਆਨ ਮੁੱਕ ਜਾਂਦਾ ਹੈ, ਉਹਦੀਆਂ ਸ਼ਕਤੀਆਂ ਵੀ ਮੁੱਕ ਜਾਂਦੀਆਂ। ਜਿਵੇਂ ਬੰਦੇ ਦੇ ਸਰੀਰ ਚੋਂ ਆਤਮਾ ਨਿਕਲ ਜਾਵੇ, ਉਹਦੀਆਂ ਬਾਹਾਂ ਲੱਤਾਂ ਹਿੱਲਣ ਤੋਂ ਰਹਿਤ ਹੋ ਜਾਂਦੀਆਂ ਨੇ। ਇਸੇ ਤਰ੍ਹਾਂ ਅਗਿਆਨ ਦੇ ਮਰਨ ਕਰਕੇ ਅਗਿਆਨ ਦੀਆਂ ਦੋਵੇਂ ਸ਼ਕਤੀਆਂ ਵੀ ਨਾਲ ਹੀ ਮਰ ਜਾਂਦੀਆਂ, ਨਾ ਅਵਰਨ ਸ਼ਕਤੀ ਰਹਿੰਦੀ, ਨਾ ਵਿਖੇਪ ਸ਼ਕਤੀ ਰਹਿੰਦੀ ਹੈ। ਇਹ ਅਗਿਆਨ ਦਾ ਪਰਦਾ ਗੁਰੂ ਸਾਹਿਬ ਦੇ ਬਚਨਾਂ ਦੁਆਰਾ ਹੀ ਦੂਰ ਹੁੰਦਾ ਹੈ। ਗੁਰੂ ਬਾਗ ਤੇ ਕੀਨ ਸਹਾਨ। ਅੱਜ ਤੱਕ ਜਿੰਨੇ ਵੀ ਅਗਿਆਨਤਾ ਦਾ, ਅਵਿਦਿਆ ਦਾ ਪਰਦਾ ਪਾਸੇ ਕੀਤਾ, ਉਹਨਾਂ ਨੇ ਗੁਰੂ ਸਾਹਿਬ ਦੇ ਬਚਨਾਂ ਨੂੰ ਕਮਾ ਕੇ ਕੀਤਾ। ਗੁਰੂ ਦੀ ਮੱਤ ਤੇ ਤੁਰ ਕੇ ਗੁਰੂ ਸਾਹਿਬ ਦੇ ਬਚਨਾਂ ਨੂੰ, ਉਪਦੇਸ਼ ਨੂੰ ਕਮਾ ਕੇ ਹੀ ਇਹ ਅਗਿਆਨਤਾ ਦਾ ਪਰਦਾ ਦੂਰ ਹੁੰਦਾ। ਜਦੋਂ ਗੁਰੂ ਸਾਹਿਬ ਜੀ ਗਿਆਨ ਦਾ ਸੁਰਮਾ ਮਨ ਬੁੱਧ ਨੇਤਰਾਂ 'ਚ ਪਾਉਂਦੇ ਨੇ, ਗਿਆਨ ਅੰਜਨ, ਅੰਜਨ ਹੁੰਦਾ ਸੁਰਮਾ, ਗਿਆਨ ਇੱਕ ਸੁਰਮਾ ਹੈ। ਜਦੋਂ ਗਿਆਨ ਅੰਜਨ ਗੁਰ ਦੀਆ, ਗੁਰੂ ਨੇ ਦਿੱਤਾ, ਫਿਰ ਕੀ ਹੋਇਆ? ਅਗਿਆਨ ਅੰਧੇਰ ਵਿਨਾਸ਼। ਜਿਹੜਾ ਅਗਿਆਨਤਾ ਦਾ, ਅਗਿਆਨ ਦਾ ਹਨੇਰਾ ਹੈ, ਉਹ ਸਾਰਾ ਦਾ ਸਾਰਾ ਨਾਸ਼ ਹੋ ਜਾਂਦਾ ਹੈ। ਕਿਉਂਕਿ ਹਨੇਰੇ ਦੀ ਕੋਈ ਆਪਣੀ ਹੋਂਦ ਵਜੂਦ ਹੈ ਹੀ ਨਹੀਂ। ਹਨੇਰਾ ਭਾਵੇਂ ਅਰਬਾਂ ਖਰਬਾਂ ਸਾਲ ਪੁਰਾਣਾ ਹੋਵੇ, ਹਨੇਰਾ ਕੇਵਲ ਪ੍ਰਕਾਸ਼ ਦੀ ਅਣਹੋਂਦ ਹੁੰਦੀ ਹੈ। ਜਦੋਂ ਪ੍ਰਕਾਸ਼ ਹੋ ਗਿਆ, ਹਨੇਰਾ ਇੱਕਦਮ ਦੂਰ ਹੋ ਜਾਂਦਾ। ਅਰਬਾਂ ਖਰਬਾਂ ਸਾਲਾਂ ਦਾ ਹਨੇਰਾ ਦੂਰ ਕਰਨ ਵਾਸਤੇ ਅਰਬਾਂ ਖਰਬਾਂ ਸਾਲ ਦੀਵੇ ਜਗਾਉਣ ਦੀ, ਲਾਈਟਾਂ ਬੱਤੀਆਂ ਜਗਾਉਣ ਦੀ ਲੋੜ ਨਹੀਂ ਪੈਂਦੀ। ਬਸ ਲਾਈਟ ਬਲੀ, ਦੀਵਾ ਬਲਿਆ, ਦੀਵਾ ਬਲੈ ਅੰਧੇਰਾ ਜਾਇ, ਇੱਕਦਮ ਹਨੇਰਾ ਮੁੱਕ ਜਾਂਦਾ ਹੈ। ਇਹ ਨਹੀਂ ਕਿ ਹਨੇਰਾ ਜ਼ਿਆਦਾ ਪੁਰਾਣਾ ਹੈ ਤੇ ਜ਼ਿਆਦਾ ਜ਼ੋਰ ਲਾਉਣਾ ਪਵੇਗਾ, ਜ਼ਿਆਦਾ ਮਿਹਨਤ ਕਰਨੀ ਪਵੇਗੀ ਤੇ ਫਿਰ ਕਿਤੇ ਹਨੇਰਾ ਮੁੱਕੇਗਾ, ਨਹੀਂ। ਇਸੇ ਤਰ੍ਹਾਂ ਹੀ ਅਗਿਆਨ ਜਿਹੜਾ ਭਾਵੇਂ ਜਨਮਾਂ ਜਨਮਾਂਤਰਾਂ ਦਾ ਕਿਉਂ ਨਾ ਹੋਵੇ, ਸਦੀਆਂ ਤਾਂ ਕੀ, ਭਾਵੇਂ ਯੁੱਗਾਂ ਪੁਰਾਣਾ ਅਗਿਆਨ ਕਿਉਂ ਨਾ ਹੋਵੇ, ਜਦੋਂ ਕੋਈ ਗੁਰੂ ਦੇ ਕੋਲੋਂ ਗਿਆਨ ਦਾ ਸੋਮਾ ਲੈਂਦਾ, ਫਿਰ ਅਗਿਆਨਤਾ ਦਾ ਹਨੇਰਾ ਜਿਹੜਾ ਹੈ ਸਾਰਾ ਮੁੱਕ ਜਾਂਦਾ, ਦੂਰ ਹੋ ਜਾਂਦਾ। ਇਸ ਤਰੀਕੇ ਨਾਲ ਜੀਵ ਈਸ਼ ਨਦ ਵਾਹਾ ਰੂਪ, ਪਰੇ ਬੀਚ ਪੇ ਸਮੁੰਦਰ ਅਨੂਪ। ਜੀਵ ਤੇ ਈਸ਼ ਦੋਵੇਂ ਹੀ ਨਦੀ ਤੇ ਵਾਹੜਾ ਨਾਲਾ ਰੂਪ, ਜਦੋਂ ਸਮੁੰਦਰ ਬ੍ਰਹਮ ਵਿੱਚ ਪੈ ਜਾਂਦੇ ਨੇ, ਫਿਰ ਬ੍ਰਹਮ ਦਾ ਰੂਪ ਹੋ ਜਾਂਦੇ ਹਨ। ਫਿਰ ਅੱਗੇ ਦੋ ਲੱਛਣ ਦੱਸੇ ਨੇ, ਇੱਕ ਜਹਿਤੀ ਲੱਛਣ, ਇੱਕ ਅਜਹਿਤੀ ਲੱਛਣ। ਸੋ ਜਹਿਤੀ ਲੱਛਣ ਦੇ ਵਿੱਚ ਤਿਆਗ ਕਰਨਾ ਹੈ ਤੇ ਅਜਹਿਤੀ ਲੱਛਣ ਵਿੱਚ ਗ੍ਰਹਿਣ ਕਰਨਾ ਹੈ। ਜਹਿਤੀ ਲੱਛਣ ਕੀ ਹੈ? ਕੋਈ ਕਹਿ ਰਿਹਾ ਹੈ ਜੀ ਮੇਰਾ ਘਰ ਗੰਗਾ ਦੇ ਵਿੱਚ ਹੈ। ਹੁਣ ਇੱਥੇ ਇਹ ਛੱਡਣਾ ਪਵੇਗਾ ਜੀ ਘਰ ਗੰਗਾ ਵਿੱਚ, ਇਹ ਕਹਿਣਾ ਪਵੇਗਾ ਘਰ ਗੰਗਾ ਦੇ ਕਿਨਾਰੇ ਹੈ। ਇਹਨੂੰ ਜਹਿਤੀ ਲੱਛਣ ਕਹਿੰਦੇ ਹਨ। ਤੇ ਅਜਹਿਤੀ ਲੱਛਣ ਹੈ ਜਿਵੇਂ ਕਵੇ ਕਿ ਅੱਜ ਇੱਥੇ ਖਾਕੀ ਫਿਰਦੀ ਸੀ, ਖਾਕੀ ਵਰਦੀ ਫਿਰਦੀ ਸੀ। ਹੁਣ ਖਾਕੀ ਵਰਦੀ ਤਾਂ ਫਿਰ ਨਹੀਂ ਸਕਦੀ, ਕਹਿਣਾ ਪਵੇਗਾ ਜੀ ਪੁਲਿਸ ਵਾਲੇ ਫਿਰਦੇ ਸਨ। ਇਹ ਦ੍ਰਿਸ਼ਟਾਂਤ ਹੈ। ਇਸੇ ਤਰ੍ਹਾਂ ਦੂਸਰਾ ਦ੍ਰਿਸ਼ਟਾਂਤ, ਕੋਈ ਕਹੇ ਜੀ ਲਾਲ ਰੰਗ ਦੌੜਿਆ ਜਾ ਰਿਹਾ ਸੀ, ਲਾਲ ਰੰਗ ਤਾਂ ਦੌੜਦਾ ਨਹੀਂ, ਉੱਥੇ ਫਿਰ ਘੋੜਾ ਸ਼ਬਦ ਕੋਲੋਂ ਵਰਤਣਾ ਪਵੇਗਾ ਜੀ ਹਾਂ, ਲਾਲ ਘੋੜਾ ਭੱਜਿਆ ਜਾ ਰਿਹਾ ਸੀ। ਇਹ ਹੈ ਅਜਹਿਤੀ ਲੱਛਣ। ਅਜਹਿਤੀ ਦੇ ਵਿੱਚ ਗ੍ਰਹਿਣ ਕਰਨਾ ਹੈ ਤੇ ਜਹਿਤੀ ਦੇ ਵਿੱਚ ਤਿਆਗਣਾ, ਛੱਡਣਾ ਹੈ। ਇਹ ਦੋ ਲੱਛਣ ਹਨ। ਜੀਵ ਈਸ਼ ਦੋਨੋਂ ਕੋ ਰਾਖੈ ਔਰ ਗ੍ਰਹਿਣ ਕੇ ਕਰਨ ਭਿਲਾਖੈ, ਅਰਥ ਨ ਸਿੱਧ ਦੋਹਨ ਤੇ ਹੋਵਾ, ਤਬ ਸਤਿਗੁਰ ਤ੍ਰਿਤੀ ਪਖ ਜੋਵਾ। ਕਿਉਂਕਿ ਜੀਵ ਤੇ ਈਸ਼ ਦੋਵੇਂ ਹੀ ਪੱਖ ਰੱਖਦੇ ਨੇ, ਜਹਿਤੀ ਔਰ ਅਜਹਿਤੀ ਲੱਛਣ। ਦੋਵਾਂ ਦੇ ਨਾਲ ਕਹਿੰਦੇ ਅਰਥ ਸਿੱਧ ਸਪਸ਼ਟ ਨਹੀਂ ਹੁੰਦਾ। ਫਿਰ ਤੀਸਰਾ ਪੱਖ ਗੁਰੂ ਸਾਹਿਬ ਜੀ ਲੱਛਣਾਂ, ਤੀਸਰਾ ਲੱਛਣ ਹੈ ਭਾਗ ਤਿਆਗ ਲੱਛਣ। ਉਹਦੇ ਦੁਆਰਾ ਫਿਰ ਸਮਝਾਉਂਦੇ ਨੇ ਜੀਵ ਈਸ਼ ਦੀ ਏਕਤਾ ਬ੍ਰਹਮ ਵਿੱਚ ਕਿਵੇਂ ਹੋ ਸਕਦੀ ਹੈ। ਉਹ ਸੁਣੋ, ਜੀਵ ਵਾਚ ਕਰ ਹੈ ਅਲਪਗ। ਜਿਹੜਾ ਜੀਵ ਹੈ ਨਾ, ਜੀਵ ਦਾ ਵਾਚ ਸ਼ਬਦ, ਜੀਵ ਅਲਪਗ ਹੈ। ਤੇ ਜਿਹੜਾ ਈਸ਼ਰ ਵਾਚ ਹੈ ਸਰਬੱਗ, ਜਿਹੜਾ ਈਸ਼ਵਰ ਹੈ ਨਾ, ਉਹਦਾ ਵਾਚਿਆ ਕਹਿੰਦੇ ਸਰਬੱਗ ਹੈ। ਉਹ ਕਿਵੇਂ ਹੈ? ਜੀਵ ਦੇ ਵਿੱਚ ਛੇ ਘਾਟਾਂ ਨੇ, ਈਸ਼ਵਰ ਦੇ ਵਿੱਚ ਛੇ ਸ਼ਕਤੀਆਂ ਹਨ। ਸਾਡੇ 'ਚ ਘਾਟਾਂ ਕਿਹੜੀਆਂ ਨੇ? ਸਾਨੂੰ ਭੁੱਖ ਲੱਗਦੀ ਤੇ ਪਿਆਸ ਲੱਗਦੀ ਹੈ। ਇਹ ਪ੍ਰਾਣਾਂ ਦੀਆਂ ਦੋ ਹਾਲਤਾਂ ਹਨ। ਪ੍ਰਾਣਾਂ ਦੀਆਂ, ਸਾਹਾਂ ਦੀਆਂ ਦੋ ਹਾਲਤਾਂ ਨੇ, ਭੁੱਖ ਤੇ ਪਿਆਸ।
ਇਸੇ ਤਰ੍ਹਾਂ ਸਰੀਰ ਦੀਆਂ ਦੋ ਹਾਲਤਾਂ ਨੇ, ਜਨਮ ਤੇ ਮਰਨ। ਇਹ ਦੋਵੇਂ ਸਰੀਰ ਦੀਆਂ ਉਰਮੀ, ਇਹ ਦੋ ਹਾਲਤਾਂ ਸਰੀਰ ਦੀਆਂ ਨੇ। ਸਰੀਰ ਜਨਮ ਲੈਂਦਾ, ਸਰੀਰ ਮਰਦਾ ਹੈ। ਦੋ ਹੀ ਹਾਲਤਾਂ ਸਾਡੇ ਪ੍ਰਾਣਾਂ ਦੀਆਂ ਨੇ, ਭੁੱਖ ਤੇ ਪਿਆਸ। ਦੋ ਹੀ ਹਾਲਤਾਂ ਸਾਡੇ ਮਨ ਦੀਆਂ ਨੇ, ਖੁਸ਼ੀ ਤੇ ਗਮੀ, ਹਰਖ ਤੇ ਸੋਗ। ਇਹ ਦੋ ਮਨ ਦੀਆਂ ਹਾਲਤਾਂ ਹਨ। ਇਹ ਛੇ ਹਾਲਤਾਂ ਜਿਹੜੀਆਂ, ਇਹਨਾਂ ਦੇ ਸਮੇਤ ਜੀਵ ਹੈ। ਤੇ ਜਿਹੜਾ ਈਸ਼ਵਰ ਹੈ, ਉਹ ਛੇ ਗੁਣਾਂ ਦੇ ਸੰਪੰਨ ਹੈ। ਲక్ష్ਮੀ ਗਿਆਨ ਵਿਰਾਗ ਉਦਾਰ ਜਸ ਅਸਵਰਜ ਗੁਣ ਖਸ਼ਟ ਉਚਾਰ। ਈਸ਼ਵਰ ਦੇ ਵਿੱਚ ਇਹ ਛੇ ਗੁਣ ਹਨ। ਉਹ ਲక్ష్ਮੀ ਸਹਿਤ ਹੈ, ਲక్ష్ਮੀ ਦਾ ਮਾਲਕ ਹੈ, ਗਿਆਨ ਸਹਿਤ ਹੈ, ਵਿਰਾਗ ਉਦਾਰ ਰੂਪ ਦਾਤਾ ਸਖੀ ਹੈ, ਜਸ ਰੂਪ ਹੈ, ਧਨ ਵਿਭੂਤੀ ਵਾਲਾ ਹੈ, ਛੇ ਗੁਣਾਂ ਦੇ ਸਹਿਤ ਹੈ। ਤੇ ਜੀਵਨ, ਜੀਵ ਦੇ ਵਿੱਚ ਕਿਤੇ ਕਿਤੇ ਈਸ਼ਵਰ ਦੀ ਅੰਸ਼ ਹੁੰਦੀ ਹੈ, ਪਰ ਹੁੰਦੀ ਬੜੀ ਥੋੜ੍ਹੀ ਹੈ। ਕੋਈ ਕੋਈ ਜੀਵ ਜਿਹੜਾ ਹੁੰਦਾ ਹੈ, ਵਿਰਾਗ ਵਾਲਾ ਹੁੰਦਾ, ਗਿਆਨ ਵਾਲਾ ਹੁੰਦਾ, ਲక్ష్ਮੀ ਸੰਪੰਨ ਹੁੰਦਾ, ਦਾਨੀ ਹੁੰਦਾ, ਜਸ ਵਾਲਾ ਹੁੰਦਾ, ਅਸਵਰਜ ਧਨ ਵਿਭੂਤੀ ਵਾਲਾ ਕੋਈ ਕੋਈ ਹੁੰਦਾ। ਇਹ ਛੇ ਗੁਣਾਂ ਦੇ ਸਹਿਤ ਜੇ ਹੋਵੇ ਵੀ ਤੇ ਉਹਦੇ ਚ ਅੰਸ਼ ਬੜੀ ਥੋੜ੍ਹੀ ਹੁੰਦੀ, ਈਸ਼ਵਰ ਵਾਲੀ ਨਹੀਂ ਹੁੰਦੀ। ਈਸ਼ਵਰ ਵਿਖੇ ਖਸ਼ਟ ਸਰਬੰਸ, ਜਾਂ ਤੇ ਸ੍ਰਿਸ਼ਟ ਉਪਾਵਨ ਪਾਰਨ ਨਾਸ਼ਨ ਕਰਨ ਈਸ਼ ਤ੍ਰੈ ਕਾਰਨ। ਈਸ਼ਵਰ ਜਿਹੜਾ ਉਹ ਛੇ ਗੁਣ ਸੰਪੂਰਨ ਹੈ, ਉਹਦੇ ਵਿੱਚ ਸ੍ਰਿਸ਼ਟੀ ਨੂੰ ਪੈਦਾ ਕਰਨ ਦੀ, ਪਾਲਣ ਦੀ ਤੇ ਨਾਸ਼ ਕਰਨ ਦੀ ਸ਼ਕਤੀ ਸਮਰੱਥਾ ਹੈ। ਜੀਵ ਜਿਹੜਾ ਹੈ ਪਰਤੰਤਰ ਹੈ, ਦੁਖੀ ਰਹਿੰਦਾ ਹੈ, ਗੁਣਾਂ ਤੋਂ ਹੀਣਾ ਹੈ, ਤੇ ਈਸ਼ਵਰ ਸਰਬੱਗ ਹੈ। ਦੋਵਾਂ ਦੀ ਏਕਤਾ ਕਿਵੇਂ ਹੋ ਸਕਦੀ ਹੈ? ਨਹੀਂ ਹੋ ਸਕਦੀ, ਕਿਉਂਕਿ ਇੱਕ ਸੰਪੂਰਨ ਹੈ ਤੇ ਇੱਕ ਅਧੂਰਾ ਹੈ, ਦੋਵਾਂ ਦੀ ਏਕਤਾ ਹੀ ਨਹੀਂ ਹੋ ਸਕਦੀ। ਵਾਚ ਵਿਖੇ ਏਕਤਾ ਨ ਹੋਏ, ਲਖਨਾ ਕਰੇ ਲਖੇ ਮੈਂ ਹੋਏ। ਵਾਚ ਪਦ ਸ਼ਬਦ ਕਰਕੇ ਦੋਵਾਂ ਦੀ ਏਕਤਾ ਨਹੀਂ ਹੋ ਸਕਦੀ, ਕਿਉਂਕਿ ਜਿਹੜਾ ਤੂੰ ਪਦ ਹੈ ਜੀਵ ਦਾ ਲਖਾਇਕ ਹੈ ਤੇ ਤਤ ਪਦ ਜਿਹੜਾ ਹੈ ਉਹ ਈਸ਼ਵਰ ਦਾ ਲਖਾਇਕ ਹੈ ਤੇ ਅਸ ਪਦ ਜਿਹੜਾ ਉਹ ਬ੍ਰਹਮ ਦਾ ਲਖਾਇਕ ਹੈ। ਇਹ ਤਿੰਨ ਸ਼ਬਦ ਨੇ ਵੇਦਾਂ ਦੇ ਜੋ ਮਹਾਵਾਕ ਹਨ ਉਹਨਾਂ ਦੇ। ਹੁਣ ਤਤ ਪਦ ਜਿਹੜਾ ਹੈ ਜੀਵ ਸਾਡਾ ਵਾਚਕ ਹੈ, ਜੋ ਤੂੰ ਪਦ ਅਸੀਂ, ਤੂੰ ਪਦ ਵਿੱਚ ਅਸੀਂ ਜੀਵ ਆਉਨੇ, ਤਤ ਪਦ ਵਿੱਚ ਈਸ਼ਵਰ ਤੇ ਅਸ ਪਦ ਚ ਬ੍ਰਹਮ ਆਉਂਦਾ ਹੈ। ਇਹਨਾਂ ਤਿੰਨਾਂ ਦਾ ਮਿਲਾਪ ਕਿਵੇਂ ਹੋ ਸਕਦਾ ਹੈ? ਇੱਥੇ ਫਿਰ ਭਾਈ ਸਾਹਿਬ ਜੀ ਨੇ ਉਸ ਮਿਲਾਪ ਦਾ ਕਾਰਨ ਦੱਸਿਆ ਹੈ ਕਿ ਜਿਵੇਂ ਈਸ਼ਵਰ ਉਹਦੇ ਵਿੱਚ ਵੀ ਚੇਤਨਾ ਹੈ ਤੇ ਆਤਮਾ ਵਿੱਚ ਵੀ ਚੇਤਨਾ ਹੈ, ਦੋਵੇਂ ਇੱਕੋ ਹੀ ਰੂਪ ਹਨ। ਇੱਥੇ ਕਹਿੰਦੇ ਕੁਛ ਚੀਜ਼ਾਂ ਛੱਡ ਕਰਕੇ ਜੀਵ ਦੀਆਂ ਤੇ ਈਸ਼ ਦੇ ਵਿੱਚ, ਈਸ਼ਵਰ ਵਿੱਚ ਮਿਲਾ ਕਰਕੇ ਤੇ ਫਿਰ ਆਤਮਾ ਤੇ ਪਰਮਾਤਮਾ ਵਿੱਚ ਦੋਵੇਂ ਇੱਕੋ ਜਿਹੇ ਗੁਣ ਹਨ। ਸਰਬਗਤਾ ਖਟ ਗੁਣ ਸੁਖ ਈਸ਼, ਤੀਨੋਂ ਤਜ ਪਸ਼ਚਾਤ ਰਹੀਸ਼। ਭਾਵ ਜੀਵ ਦੇ ਤਿੰਨ ਚੀਜ਼ਾਂ ਛੱਡ ਕੇ, ਤਿੰਨ ਛੱਡ ਕੇ ਤੇ ਈਸ਼ ਦੇ ਤਿੰਨ ਛੱਡ ਕਰਕੇ ਬਾਕੀ ਜੋ ਬਚਦਾ ਹੈ, ਉਹ ਕੀ ਬਚਦਾ ਹੈ, ਉਹਦੇ ਬਾਰੇ ਅੱਗੇ ਦੱਸਦੇ ਹਨ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਚਿਦਾਨੰਦ ਦੁਨੋ ਮਹਿ ਰਹਿਓ, ਜਾਂ ਤੇ ਇਕਤਾ ਦੋਨੋਂ ਲਹਿਓ।
ਦੋਵਾਂ ਵਿੱਚ ਪਿੱਛੇ ਕੀ ਬਚਿਆ? ਉਹ ਹੈ ਸੱਚ ਦਾ ਆਨੰਦ। ਸਤ ਚਿੱਤ ਤੇ ਆਨੰਦ ਸਰੂਪ ਦੋਹਨ ਮੈਂ ਰਹਿਓ। ਦੋਵਾਂ ਦੇ ਵਿੱਚ ਹੀ ਇਹਦੇ ਸਤ ਵੀ, ਚਿੱਤ ਵੀ ਤੇ ਆਨੰਦ ਵੀ, ਇਹ ਰੂਪ ਦੋਹਾਂ ਦਾ ਹੀ ਬਾਕੀ ਰਹਿ ਗਿਆ। ਜਾਂ ਤੇ ਇਕਤਾ ਦੋਹਨ ਲਹਿਓ, ਜਾਂ ਤੇ ਕਹਿੰਦੇ ਇਸ ਵਾਸਤੇ ਦੋਵਾਂ ਨੇ ਏਕਤਾ ਪ੍ਰਾਪਤ ਕਰ ਲਈ, ਦੋਵਾਂ ਦੀ ਏਕਤਾ ਹੋ ਗਈ।
ਜਥਾ ਅਗਨ ਕੇ ਗੁਣ ਹੈ ਤੀਨ, ਦਾਹਕ ਉਸ਼ਨ ਪ੍ਰਕਾਸ਼ਕ ਚੀਨ।
ਦੋਵਾਂ ਦੀ ਏਕਤਾ ਕਿਵੇਂ ਹੋ ਗਈ? ਹੁਣ ਫਿਰ ਦ੍ਰਿਸ਼ਟਾਂਤ ਦੇ ਕੇ ਸਮਝਾਉਂਦੇ ਨੇ। ਜਿਵੇਂ ਅੱਗ ਹੈ, ਅੱਗ ਦੇ ਤਿੰਨ ਗੁਣ ਹਨ। ਤਿੰਨਾਂ ਗੁਣਾਂ ਵਿੱਚੋਂ ਅੱਗ ਦਾ ਪਹਿਲਾ ਗੁਣ ਹੈ ਦਾਹਕ ਹੁੰਦਾ, ਸਾੜਨਾ। ਦੂਸਰਾ ਅੱਗ ਦਾ ਗੁਣ ਉਸ਼ਨ, ਗਰਮੀ ਪੈਦਾ ਕਰਨੀ, ਤਪਸ਼ ਪੈਦਾ ਕਰਨੀ। ਤੀਸਰਾ ਅੱਗ ਦਾ ਗੁਣ ਹੁੰਦਾ ਪ੍ਰਕਾਸ਼ਨ, ਚਾਨਣ ਕਰਨਾ। ਹੁਣ ਅੱਗ ਬਲਦੀ ਹੋਵੇ, ਅੱਗ ਦਾ ਚਾਨਣ ਵੀ ਹੁੰਦਾ ਹੈ, ਅੱਗ ਦਾ ਸੇਕ ਵੀ ਹੁੰਦਾ। ਅੱਗ ਵਿੱਚ ਕੋਈ ਚੀਜ਼ ਪੈ ਜਾਵੇ ਤੇ ਸੜ ਜਾਂਦੀ। ਇਹ ਤਿੰਨ ਅੱਗ ਦੇ ਗੁਣ ਹਨ। ਸੋ ਇਸੇ ਤਰ੍ਹਾਂ ਦੱਸਦੇ ਹਨ।
ਤਿਸੀ ਅਗਨ ਕੇ ਤੀਨੋਂ ਰੂਪ, ਬਨ ਦੰ ਦੀਪ ਮਸ਼ਾਲ ਅਨੂਪ।
ਜਿਵੇਂ ਅੱਗ ਦੇ ਤਿੰਨ ਗੁਣ ਨੇ ਤੇ ਅੱਗ ਦੇ ਤਿੰਨ ਰੂਪ ਵੀ ਹਨ। ਉਹ ਤਿੰਨ ਰੂਪ ਕਿਹੜੇ ਨੇ? ਬਨ ਦਉ। ਬਨ ਦਉ ਜਿਹੜੀ ਹੈ, ਇਹਨੂੰ ਗੁਰੂ ਗ੍ਰੰਥ ਸਾਹਿਬ 'ਚ ਲਿਖਿਆ ਹੈ, ਦਾਵਾ ਅਗਨ ਬਹੁਤ ਤ੍ਰਿਣ ਜਾਲੇ, ਕੋਈ ਹਰਿਆ ਊਠ ਰਹਿਓ। ਜਿਹੜੀ ਡਾਉ ਅਗਨੀ ਹੁੰਦੀ ਹੈ, ਉਹ ਜੰਗਲ ਨੂੰ ਲੱਗਦੀ ਹੈ, ਉਹਨੂੰ ਜੰਗਲ ਦੀ ਅੱਗ ਕਹਿੰਦੇ ਨੇ, ਉਹਦਾ ਨਾਮ ਹੈ ਡਾਉ ਅਗਨੀ।
ਬਨ ਡਉ ਦੀਪ, ਦੂਸਰੀ ਅੱਗ ਹੈ ਦੀਪ, ਦੀਵੇ ਦੀ ਅੱਗ। ਤੀਸਰਾ ਅੱਗ ਦਾ ਰੂਪ ਹੈ ਮਸਾਲ। ਮਸਾਲ ਜਿਵੇਂ ਤਿਆਰ ਕੀਤੀ ਜਾਂਦੀ ਸੀ ਪੁਰਾਣੇ ਸਮੇਂ ਵਿੱਚ, ਟਾਕੀਆਂ ਟੂਕੀਆਂ ਜਿਹੜੀਆਂ ਹੁੰਦੀਆਂ ਸਨ, ਉਹ ਇਕੱਠੀਆਂ ਕਰਕੇ ਜੋੜ ਕੇ ਡੰਡੇ ਦੇ ਉੱਪਰ ਤੇ ਬੰਨ੍ਹ ਦਿੱਤੀਆਂ ਜਾਂਦੀਆਂ ਸੀ, ਫਿਰ ਉਹਨੂੰ ਅੱਗ ਲਾਈ ਜਾਂਦੀ ਸੀ, ਉਹ ਕਾਫੀ ਸਮਾਂ ਬਲਦੀ ਰਹਿੰਦੀ ਸੀ, ਹਨੇਰਾ ਦੂਰ ਹੁੰਦਾ ਸੀ। ਮਸਾਲ। ਹੁਣ ਮਸਾਲ ਦੀ ਅੱਗ ਤੇ ਦੀਵੇ ਦੀ ਅੱਗ ਤੇ ਡਉ ਅੱਗ ਜਿਹੜੀ ਜੰਗਲ ਨੂੰ ਲੱਗੀ ਹੈ, ਇਹਦੇ ਤਿੰਨ ਰੂਪ ਹਨ।
ਤ੍ਰੈ ਗੁਣ ਤੀਨਹੁ ਰੂਪ ਮਝਾਰ, ਈਸ਼ ਜੀਵ ਤਿਮ ਬ੍ਰਹਮ ਵਿਚਾਰ।
ਰੂਪ ਤਿੰਨ ਨੇ, ਪਰ ਸੁਭਾਅ ਤਿੰਨਾਂ ਦਾ ਇੱਕੋ ਹੀ ਹੈ। ਜੋਤ ਤਿੰਨਾਂ 'ਚ ਇੱਕੋ ਹੀ ਹੈ। ਦੀਵੇ ਦੀ ਅੱਗ ਵੀ ਉਹੀ ਹੈ, ਜੰਗਲ ਦੀ ਵੀ ਉਹੀ ਹੈ, ਤੇ ਜਿਹੜੀ ਮਸਾਲ ਬਾਲੀ ਜਾ ਰਹੀ ਅੱਗ ਉਹ ਵੀ ਉਹੀ ਹੈ। ਰੂਪ ਭਾਵੇਂ ਤਿੰਨ ਨੇ, ਪਰ ਅੱਗ ਤਾਂ ਇੱਕੋ ਹੀ ਹੈ। ਉਹਦੇ ਨਾਂ ਵੱਖਰੇ ਵੱਖਰੇ ਰੱਖ ਦਿੱਤੇ, ਦੀਵੇ ਦੀ ਅੱਗ ਹੈ, ਮਸਾਲ ਦੀ ਅੱਗ ਹੈ। ਤ੍ਰੈ ਗੁਣ ਤੀਨੋਂ ਰੂਪ ਮਝਾਰ। ਸੋ ਤਿੰਨਾਂ ਅੱਗਾਂ ਦੇ ਵਿੱਚ ਜਿਹੜੇ ਤਿੰਨ ਗੁਣ ਹਨ, ਸਾੜਨਾ।